ਪੰਜਾਬ ਦੇ ਵਿੱਚ ਲਗਾਤਾਰ ਪੰਜਾਬ ਮੌਸਮ ਵਿਭਾਗ ਵੱਲੋਂ Alert ਜਾਰੀ ਕੀਤਾ ਗਿਆ, ਜਿਸ ਦੀ ਗੱਲ ਕਰੀਏ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਸਾਵਣ ਦੇ ਮਹੀਨੇ ਦੇ ਵਿੱਚ ਕਿਹੜਾ ਲਗਾਤਾਰ ਮੀਂਹ ਪੈ ਰਿਹਾ। ਤੇ ਅੱਜ ਗੱਲ ਕਰੀਏ ਸੌਣ ਦੇ ਮਹੀਨੇ ਦਾ ਦੂਜਾ ਸੋਮਵਾਰ ਹੈ, ਜਿਸ ਦੇ ਵਿੱਚ ਦੁਪਹਿਰ ਸਵੇਰੇ ਗਰਮੀ ਹੁੰਦੀ ਹੈ ਤੇ ਸ਼ਾਮ ਜੋ ਹੈ ਬਾਰਿਸ਼ ਕਿਹੜੀ ਹੈ ਦੁਪਹਿਰ ਤੋਂ ਸ਼ੁਰੂ ਹੋ ਜਾਂਦੀ। ਪਹਿਲੇ ਬੱਦਲ ਛਾ ਜਾਂਦੇ ਨੇ, ਬੱਦਲਾਂ ਤੋਂ ਬਾਅਦ ਕਿਹੜਾ ਇੱਕੋ ਦਮ ਕਿਹੜਾ ਜਲੰਧਰ ਦੀ ਗੱਲ ਕਰੀਏ, ਜਲੰਧਰ ਦੇ ਵਿੱਚ ਇੱਕੋ ਦਮ ਕਿਹੜਾ ਮੀਂਹ ਸ਼ੁਰੂ ਹੋ ਜਾਂਦਾ। ਸਵੇਰ ਤੋਂ ਗਰਮੀ ਸੀ ਤੇ ਲਗਾਤਾਰ ਇੱਕੋ ਦਮ ਮੌਸਮ ਕਿਹੜਾ ਬਦਲਾਵ ਦੇ ਵਿੱਚ ਨਜ਼ਰ ਆਉਂਦਾ ਤੇ ਉਸ ਤੋਂ ਬਾਅਦ ਕਿਹੜੀ ਹੈ ਇਹ ਬਾਰਿਸ਼ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਸਾਡੇ ਨਾਲ ਲੋਕ ਹੈ ਬਾਰਿਸ਼। ਬਾਈ ਜੀ, ਸਵੇਰੇ ਪਹਿਲੇ ਗਰਮੀ ਹੁੰਦੀ ਹੈ ਤੇ ਉਸ ਤੋਂ ਬਾਅਦ ਇੱਕੋ ਦਮ ਬੱਦਲ ਛਾ ਜਾਂਦੇ ਨੇ, ਫਿਰ ਬਾਰਿਸ਼ ਦੇ ਮੌਸਮ।
ਵਧੀਆ ਲੱਗਾ ਬਾਰਿਸ਼ ਨੂੰ, ਠੰਡਾ ਹੋ ਗਿਆ।
ਠੰਡਾ ਮੌਸਮ ਹੋ ਗਿਆ।
ਠੰਡਾ ਮੌਸਮ ਹੋ ਗਿਆ। ਗਰਮੀ ਤੇ ਪੈਣੀ ਪੈਣੀ ਆ, ਇਹ ਮੌਸਮ ਇਦਾਂ ਦਾ, ਸੀਜ਼ਨ ਇਦਾਂ ਦਾ ਆ। ਬਾਕੀ ਜੋ ਕਰਦਾ ਠੀਕ ਕਰਦਾ।
ਸਾਵਣ ਦੇ ਮਹੀਨੇ ਦਾ ਦੂਜੇ ਸੋਮਵਾਰ ਦੀ ਕਿਹੜੀ ਬਾਰਿਸ਼ ਹੈ, ਸੋਮਵਾਰ।
ਜ਼ਰੂਰੀ ਹੈ ਬਾਰਿਸ਼ ਸਾਉਣ ਦੇ ਮਹੀਨੇ।
ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ, ਲੋਕ ਕਹਿ ਰਹੇ ਨੇ ਪਹਿਲੇ ਗਰਮੀ ਸੀ ਤੇ ਉਸ ਤੋਂ ਬਾਅਦ ਕਿਹੜਾ ਇੱਕੋ ਦਮ ਮੌਸਮ ਠੰਡਾ ਹੋ ਜਾਂਦਾ। ਇੱਕ ਵਾਰ ਮੈਂ ਤੁਹਾਨੂੰ ਦਿਖਾ ਦੇਵਾਂ ਸੜਕਾਂ, ਬਾਰਿਸ਼ ਦੇ ਕਾਰਨ ਲੋਕ ਜਿਹੜੇ ਵਾਹੀਕਲ ਆ ਉਹ ਰੁਕ ਜਾਂਦੇ ਨੇ, ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪੈਂਦਾ। ਭਾਵੇਂ ਹਨੇਰੀ ਤੂਫਾਨ ਚੱਲਦਾ ਹੋਵੇ, ਟੂ ਵੀਲਰ ਭਾਵੇਂ ਫੋਰ ਵੀਲਰ ਨੂੰ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ। ਜਲੰਧਰ ਦੇ ਵਿੱਚ ਦੁਪਹਿਰ ਤੋਂ 12 ਵਜੇ ਤੋਂ ਕਿਹੜੀ ਹੈ ਬਾਰਿਸ਼ ਸਟਾਰਟ ਹੋ ਚੁੱਕੀ ਹੋਈ ਹੈ, ਬੱਦਲ ਛਾਏ ਹੋਏ ਨੇ। ਮੈਂ ਇੱਕ ਵਾਰ ਕੈਮਰਾਮੈਨ ਨੂੰ ਕਹਾਂਗਾ ਦਿਖਾਇਆ ਬੱਦਲ, ਮੌਸਮ ਕਿਹੜਾ ਠੰਡਾ ਹੋਇਆ, ਹਨੇਰੀ ਤੂਫਾਨ ਚੱਲ ਰਿਹਾ ਤੇ ਬੱਦਲ ਛਾਏ ਹੋਏ ਨੇ ਤੇ ਬਾਰਿਸ਼ ਕਿਹੜੀ ਅੱਜ ਜਲੰਧਰ ਦੇ ਵਿੱਚ ਸੌਣ ਦੇ ਮਹੀਨੇ ਦੀ ਦੂਜੀ ਸੋਮਵਾਰ ਕਿਹੜੀ ਹੈ ਬਾਰਿਸ਼ ਪੈ ਰਹੀ ਹੈ, ਜਿਸ ਦੇ ਵਿੱਚ ਸੜਕਾਂ ਖਾਲੀ ਹੋਈਆਂ ਹੋਈਆਂ। ਸੜਕਾਂ ਇਸ ਟਾਈਮ ਸਮੇਂ ਕਿਹੜਾ ਤੁਹਾਨੂੰ ਦੱਸ ਦਈਏ 2 ਤੋਂ 3 ਵੱਜ ਚੁੱਕੇ ਨੇ, ਕਿਹੜਾ ਮਾਹੌਲ ਐਦਾਂ ਲੱਗ ਰਿਹਾ ਜੋ ਹੈ ਰਾਤ ਪੈ ਚੁੱਕੀ ਹੈ, ਕਿਹੜਾ ਲੋਕ ਆਪਣੇ ਘਰਾਂ ਦੇ ਵਿੱਚ ਹੁੰਦੇ ਨੇ। ਬਾਹਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਲੰਧਰ ਦੇ ਵਿੱਚ ਅੱਜ ਸਵੇਰ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ। ਬਾਰਿਸ਼ ਦੇ ਕਾਰਨ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ। ਗੱਲ ਕਰੀਏ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਹੋ ਰਹੀ ਹੈ, ਮੌਸਮ ਵਿਭਾਗ ਵੱਲੋਂ Alert ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਇਹ ਜੋ ਬਾਰਿਸ਼ ਹੈ ਅੱਜ ਜਲੰਧਰ ਸਵੇਰ ਤੋਂ ਪਹਿਲੇ ਧੁੱਪ ਨਿਕਲੀ ਹੋਈ ਸੀ, ਇੱਕੋ ਦਮ ਕਿਹੜੇ ਬੱਦਲ ਹੋ ਜਾਂਦੇ ਨੇ, ਬੱਦਲਾਂ ਤੋਂ ਬਾਅਦ ਕਿਹੜੀ ਹੈ ਬਾਰਿਸ਼ ਜਲੰਧਰ ਦੇ ਵਿੱਚ ਹੋ ਰਹੀ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ। ਪੰਜਾਬ ਦੇ ਵਿੱਚ ਲਗਾਤਾਰ ਪੰਜਾਬ ਮੌਸਮ ਵਿਭਾਗ ਵੱਲੋਂ Alert ਜਾਰੀ ਕੀਤਾ ਗਿਆ, ਜਿਸ ਦੀ ਗੱਲ ਕਰੀਏ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਸਾਵਣ ਦੇ ਮਹੀਨੇ ਦੇ ਵਿੱਚ ਕਿਹੜਾ ਲਗਾਤਾਰ ਮੀਂਹ ਪੈ ਰਿਹਾ। ਤੇ ਅੱਜ ਗੱਲ ਕਰੀਏ ਸੌਣ ਦੇ ਮਹੀਨੇ ਦਾ ਦੂਜਾ ਸੋਮਵਾਰ ਹੈ, ਜਿਸ ਦੇ ਵਿੱਚ ਦੁਪਹਿਰ ਸਵੇਰੇ ਗਰਮੀ ਹੁੰਦੀ ਹੈ ਤੇ ਸ਼ਾਮ ਜੋ ਹੈ ਬਾਰਿਸ਼ ਕਿਹੜੀ ਹੈ ਦੁਪਹਿਰ ਤੋਂ ਸ਼ੁਰੂ ਹੋ ਜਾਂਦੀ। ਪਹਿਲੇ ਬੱਦਲ ਛਾ ਜਾਂਦੇ ਨੇ, ਬੱਦਲਾਂ ਤੋਂ ਬਾਅਦ ਕਿਹੜਾ ਇੱਕੋ ਦਮ ਕਿਹੜਾ ਜਲੰਧਰ ਦੀ ਗੱਲ ਕਰੀਏ, ਜਲੰਧਰ ਦੇ ਵਿੱਚ ਇੱਕੋ ਦਮ ਕਿਹੜਾ ਮੀਂਹ ਸ਼ੁਰੂ ਹੋ ਜਾਂਦਾ। ਸਵੇਰ ਤੋਂ ਗਰਮੀ ਸੀ ਤੇ ਲਗਾਤਾਰ ਇੱਕੋ ਦਮ ਮੌਸਮ ਕਿਹੜਾ ਬਦਲਾਵ ਦੇ ਵਿੱਚ ਨਜ਼ਰ ਆਉਂਦਾ ਤੇ ਉਸ ਤੋਂ ਬਾਅਦ ਕਿਹੜੀ ਹੈ ਇਹ ਬਾਰਿਸ਼ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਸਾਡੇ ਨਾਲ ਲੋਕ ਹੈ ਬਾਰਿਸ਼। ਬਾਈ ਜੀ, ਸਵੇਰੇ ਪਹਿਲੇ ਗਰਮੀ ਹੁੰਦੀ ਹੈ ਤੇ ਉਸ ਤੋਂ ਬਾਅਦ ਇੱਕੋ ਦਮ ਬੱਦਲ ਛਾ ਜਾਂਦੇ ਨੇ, ਫਿਰ ਬਾਰਿਸ਼ ਦੇ ਮੌਸਮ।
ਵਧੀਆ ਲੱਗਾ ਬਾਰਿਸ਼ ਨੂੰ, ਠੰਡਾ ਹੋ ਗਿਆ।
ਠੰਡਾ ਮੌਸਮ ਹੋ ਗਿਆ।
ਠੰਡਾ ਮੌਸਮ ਹੋ ਗਿਆ। ਗਰਮੀ ਤੇ ਪੈਣੀ ਪੈਣੀ ਆ, ਇਹ ਮੌਸਮ ਇਦਾਂ ਦਾ, ਸੀਜ਼ਨ ਇਦਾਂ ਦਾ ਆ।
ਬਾਕੀ ਜੋ ਕਰਦਾ ਠੀਕ ਕਰਦਾ।
ਸਾਵਣ ਦੇ ਮਹੀਨੇ ਦਾ ਦੂਜੇ ਸੋਮਵਾਰ ਦੀ ਕਿਹੜੀ ਬਾਰਿਸ਼ ਹੈ, ਸੋਮਵਾਰ ਹੈ।
ਜ਼ਰੂਰੀ ਹੈ ਬਸ ਸਾਉਣ ਦੇ ਮਹੀਨੇ।
ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ, ਲੋਕ ਕਹਿ ਰਹੇ ਨੇ ਪਹਿਲੇ ਗਰਮੀ ਸੀ ਤੇ ਉਸ ਤੋਂ ਬਾਅਦ ਕਿਹੜਾ ਇੱਕੋਦਮ ਮੌਸਮ ਠੰਡਾ ਹੋ ਜਾਂਦਾ। ਇੱਕ ਵਾਰ ਮੈਂ ਤੁਹਾਨੂੰ ਦਿਖਾ ਦੇਵਾਂ ਸੜਕਾਂ, ਬਾਰਿਸ਼ ਦੇ ਕਾਰਨ ਲੋਕ ਕਿਹੜੇ ਵਾਹੀਕਲ ਆ ਉਹ ਰੁਕ ਜਾਂਦੇ ਨੇ, ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪੈਂਦਾ ਹੈ। ਭਾਵੇਂ ਹਨੇਰੀ ਤੂਫਾਨ ਚੱਲਦਾ ਹੋਵੇ, ਟੂ ਵੀਲਰ ਭਾਵੇਂ ਫੋਰ ਵੀਲਰ ਨੂੰ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ। ਜਲੰਧਰ ਦੇ ਵਿੱਚ ਦੁਪਹਿਰ ਤੋਂ 12 ਵਜੇ ਤੋਂ ਕਿਹੜੀ ਹੈ ਬਾਰਿਸ਼ ਸਟਾਰਟ ਹੋ ਚੁੱਕੀ ਹੋਈ ਹੈ, ਬੱਦਲ ਛਾਏ ਹੋਏ ਨੇ। ਮੈਂ ਇੱਕ ਵਾਰ ਕੈਮਰਾਮੈਨ ਨੂੰ ਕਹਾਂਗਾ ਦਿਖਾਇਆ ਬੱਦਲ, ਮੌਸਮ ਕਿਹੜਾ ਠੰਡਾ ਹੋਇਆ, ਹਨੇਰੀ ਤੂਫਾਨ ਚੱਲ ਰਿਹਾ ਹੈ ਤੇ ਬੱਦਲ ਛਾਏ ਹੋਏ ਨੇ ਤੇ ਬਾਰਿਸ਼ ਕਿਹੜੀ ਅੱਜ ਜਲੰਧਰ ਦੇ ਵਿੱਚ ਸੌਣ ਦੇ ਮਹੀਨੇ ਦੀ ਦੂਜੀ ਸੋਮਵਾਰ ਕਿਹੜੀ ਹੈ ਬਾਰਿਸ਼ ਪੈ ਰਹੀ ਹੈ, ਜਿਸ ਦੇ ਵਿੱਚ ਸੜਕਾਂ ਖਾਲੀ ਹੋਈਆਂ ਹੋਈਆਂ। ਸੜਕਾਂ ਇਸ ਟਾਈਮ ਸਮੇਂ ਕਿਹੜਾ ਤੁਹਾਨੂੰ ਦੱਸ ਦਈਏ 2 ਤੋਂ 3 ਵੱਜ ਚੁੱਕੇ ਨੇ, ਕਿਹੜਾ ਮਾਹੌਲ ਐਦਾਂ ਲੱਗ ਰਿਹਾ ਜੋ ਹੈ ਰਾਤ ਪੈ ਚੁੱਕੀ ਹੈ, ਕਿਹੜਾ ਲੋਕ ਆਪਣੇ ਘਰਾਂ ਦੇ ਵਿੱਚ ਹੁੰਦੇ ਨੇ। ਬਾਹਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਲੰਧਰ ਦੇ ਵਿੱਚ ਅੱਜ ਸਵੇਰ ਤੋਂ ਲਗਾਤਾਰ ਬਾਰਿਸ਼ ਹੋ ਰਹੀ ਹੈ। ਬਾਰਿਸ਼ ਦੇ ਕਾਰਨ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਜ਼ਰੂਰ ਕਰਨਾ ਪੈ ਰਿਹਾ। ਗੱਲ ਕਰੀਏ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਹੋ ਰਹੀ ਹੈ, ਮੌਸਮ ਵਿਭਾਗ ਵੱਲੋਂ Alert ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਇਹ ਜੋ ਬਾਰਿਸ਼ ਹੈ ਅੱਜ ਜਲੰਧਰ ਸਵੇਰ ਤੋਂ ਪਹਿਲੇ ਧੁੱਪ ਨਿਕਲੀ ਹੋਈ ਸੀ, ਇੱਕੋ ਦਮ ਕਿਹੜੇ ਬੱਦਲ ਹੋ ਜਾਂਦੇ ਨੇ, ਬੱਦਲਾਂ ਤੋਂ ਬਾਅਦ ਕਿਹੜੀ ਹੈ ਬਾਰਿਸ਼ ਜਲੰਧਰ ਦੇ ਵਿੱਚ ਹੋ ਰਹੀ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।